ਸੋਨੇ ਦੀ ਤਸਕਰੀ ਦੀਆਂ ਖਬਰਾਂ ਆਏ ਦਿਨ ਮੀਡੀਆ ਦੀਆਂ ਸੁਰਖੀਆਂ ਬਣਦੀਆਂ ਨੇ, ਕਦੇ ਕਿਸੇ ਹਵਾਈ ਅੱਡੇ ਉੱਤੇ ਤੇ ਕਦੇ ਕਿਸੇ ਬੰਦਰਗਾਹ ਤੇ। ਕਦੇ ਵਾਲਾਂ ਦੇ ਵਿਗ ਵਿੱਚ ਸੋਨਾ ਲੁਕੋ ਕੇ ਲਿਆਉਣ ਦੀ ਕੋਸ਼ਿਸ਼ ਹੁੰਦੀ ਹੈ ਤੇ ਕਦੇ ਕਰੀਮ ਦੇ ਡੱਬੇ ਵਿੱਚ। ਤਾਜ਼ਾ ਮਾਮਲਾ ਕੰਨੜ ਫਿਲਮ ਅਦਾਕਾਰਾ ਰਾਨਿਆ ਰਾਓ ਨਾਲ ਜੁੜਿਆ ਹੋਇਆ ਹੈ, ਜਿਸ ਉੱਪਰ ਦੁਬਈ ਤੋਂ ਸੋਨੇ ਦੀ ਸਮਗਲਿੰਗ ਦੇ ਇਲਜ਼ਾਮ ਲੱਗੇ ਨੇ। ਅਦਾਕਾਰਾ ਨੂੰ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ ਦੇ ਅਧਿਕਾਰੀਆਂ ਨੇ ਬੰਗਲੁਰੂ ਵਿੱਚ ਕੈਂਪੇਗੌੜਾ ਕੌਮਾਂਤਰੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਸੀ। ਡੀਆਰਆਈ ਵੱਲੋਂ ਜਾਰੀ ਕੀਤੇ ਆਪਣੇ ਬਿਆਨ ਵਿੱਚ ਕਿਹਾ ਗਿਆ ਕਿ ਗੋਲਡ ਬਾਰ ਬਹੁਤ ਚਲਾਕੀ ਨਾਲ ਸਰੀਰ ਵਿੱਚ ਲੁਕਾਇਆ ਗਿਆ ਸੀ। ਅਧਿਕਾਰੀਆਂ ਮੁਤਾਬਕ ਅਦਾਕਾਰਾ ਰਾਨਿਆ ਰਾਓ ਕੋਲੋਂ 14.8 ਕਿਲੋਗ੍ਰਾਮ ਸੋਨਾ ਮਿਲਿਆ ਹੈ। ਇਸ ਸੋਨੇ ਦੀ ਕੀਮਤ ਮੌਜੂਦਾ ਬਾਜ਼ਾਰੀ ਭਾਅ ਮੁਤਾਬਕ ਲਗਭਗ 12 ਕਰੋੜ ਰੁਪਏ ਦੱਸੀ ਜਾ ਰਹੀ ਹੈ। ਫਿਲਮ ਅਦਾਕਾਰਾ ਦੀ ਗ੍ਰਿਫਤਾਰੀ ਤੋਂ ਬਾਅਦ ਲੋਕਾਂ ਵਿੱਚ ਇਹ ਜਗਿਆਸਾ ਉੱਠ ਰਹੀ ਹੈ ਕਿ ਆਖਰ ਵਿਦੇਸ਼, ਖਾਸ ਕਰ ਅਰਬ ਮੁਲਕਾਂ ਤੋਂ ਲੋਕ ਸੋਨਾ ਕਿਉਂ ਲਿਆਉਂਦੇ ਨੇ। ਇਹ ਵੀ ਜਾਣਦੇ ਹਾਂ ਕਿ ਵਿਦੇਸ਼ ਤੋਂ ਕੋਈ ਸ਼ਖਸ ਕਿੰਨਾ ਸੋਨਾ ਲਿਆ ਸਕਦਾ ਹੈ। ਭਾਰਤ ਦੇ Central Board of Indirect Tax and Customs the website ਉੱਤੇ ਦਿੱਤੀ ਜਾਣਕਾਰੀ ਅਨੁਸਾਰ ਬੈਗੇਜ ਰੂਲ 2016 ਦੇ ਨਿਯਮਾਂ ਮੁਤਾਬਕ ਭਾਰਤੀ ਤੈਅ ਮਾਤਰਾ ਵਿੱਚ ਡਿਊਟੀ ਫ੍ਰੀ ਸੋਨਾ ਲਿਆ ਸਕਦੇ ਨੇ। ਡਿਊਟੀ ਫ੍ਰੀ ਦਾ ਮਤਲਬ ਹੈ ਉਹਨਾਂ ਵੱਲੋਂ ਲਿਆਂਦੀ ਉਸ ਤੈਅ ਮਾਤਰਾ ਉੱਤੇ ਕੋਈ ਟੈਕਸ ਜਾਂ ਡਿਊਟੀ ਨਹੀਂ ਲੱਗੇਗੀ। ਇਸ ਨਿਯਮ ਤਹਿਤ ਪੁਰਸ਼ 20 ਗ੍ਰਾਮ ਸੋਨਾ ਲਿਆ ਸਕਦੇ ਨੇ, ਪਰ ਇਸ ਦੀ ਕੀਮਤ 50,000 ਰੁਪਏ ਤੱਕ ਹੋਣੀ ਚਾਹੀਦੀ ਹੈ। ਔਰਤਾਂ 40 ਗ੍ਰਾਮ ਸੋਨਾ ਲਿਆ ਸਕਦੀਆਂ ਨੇ, ਜਿਸ ਦੀ ਕੀਮਤ 1 ਲੱਖ ਰੁਪਏ ਤੱਕ ਹੋਣੀ ਚਾਹੀਦੀ ਹੈ। ਸੀਬੀਆਈਸੀ ਨੇ ਸਾਰਿਆਂ ਦੇ ਲਈ ਸੋਨਾ ਲਿਆਉਣ ਉੱਤੇ ਫੀਸ ਨਿਰਧਾਰਤ ਕੀਤੀ ਹੋਈ ਹੈ। ਜੇਕਰ ਕੋਈ ਡਿਊਟੀ ਫ੍ਰੀ ਦੀ ਤੈਅ ਮਾਤਰਾ ਤੋਂ ਵੱਧ ਸੋਨਾ ਲਿਆਉਂਦਾ ਹੈ ਤਾਂ ਉਸ ਨੂੰ ਜਾਣਕਾਰੀ ਦੇਣੀ ਪੈਂਦੀ ਹੈ ਅਤੇ ਫੀਸ ਅਦਾ ਕਰਨੀ ਪੈਂਦੀ ਹੈ। ਪਾਸਪੋਰਟ ਐਕਟ 1967 ਦੇ ਅਨੁਸਾਰ ਭਾਰਤੀ ਨਾਗਰਿਕ ਗਹਿਣੇ ਅਤੇ ਸਿੱਕੇ, ਹਰ ਪ੍ਰਕਾਰ ਦਾ ਸੋਨਾ ਲਿਆ ਸਕਦੇ ਨੇ। ਕਸਟਮ ਮਾਮਲਿਆਂ ਨਾਲ ਨਜਿੱਠਣ ਵਾਲੇ ਵਕੀਲ ਆਸ਼ੀਸ਼ ਪਾਂਡੇ ਕਹਿੰਦੇ ਹਨ, ਬੈਗੇਜ ਰੂਲ 2016 ਸੋਨੇ ਦੇ ਦਰਾਮਦ ਬਰਾਮਦ ਲਈ ਨਹੀਂ ਹੈ। ਬੈਗੇਜ ਰੂਲ ਦੇ ਤਹਿਤ ਸਿਰਫ ਨਿੱਜੀ ਇਸਤੇਮਾਲ ਦੀਆਂ ਚੀਜ਼ਾਂ ਲਿਆਉਣ ਦੀ ਇਜਾਜ਼ਤ ਮਿਲਦੀ ਹੈ। ਲੋਕ ਦੁਬਈ ਤੋਂ ਵੱਧ ਸੋਨਾ ਕਿਉਂ ਲਿਆਉਂਦੇ ਨੇ? ਭਾਰਤ ਵਿੱਚ ਸੋਨੇ ਦੀ ਕੀਮਤ ਦੇ ਵਿੱਚ ਜੀਐਸਟੀ ਸਣੇ ਹੋਰ ਟੈਕਸ ਜੁੜਨ ਕਾਰਨ ਇੱਥੇ ਸੋਨੇ ਦਾ ਭਾਅ ਕਾਫੀ ਵੱਧ ਜਾਂਦਾ ਹੈ। ਦੂਜੇ ਪਾਸੇ ਦੁਬਈ ਵਿੱਚ ਸੋਨੇ ਉੱਤੇ ਕੋਈ ਟੈਕਸ ਨਹੀਂ ਹੈ। ਇਸ ਲਈ ਭਾਰਤ ਨਾਲੋਂ ਦੁਬਈ ਵਿੱਚ ਸੋਨਾ ਕੁਝ ਸਸਤਾ ਮਿਲ ਜਾਂਦਾ ਹੈ। ਸੰਯੁਕਤ ਅਰਬ ਅਮੀਰਤ ਵਿੱਚ 5 ਮਾਰਚ 2025 ਨੂੰ 24 ਕੈਰਟ ਗੋਲਡ ਦੇ 10 ਗ੍ਰਾਮ ਦੀ ਕੀਮਤ 83,670 ਰੁਪਏ ਸੀ। ਉਧਰ ਭਾਰਤ ਵਿੱਚ 87,980 ਰੁਪਏ ਸੀ। ਵਿਦੇਸ਼ ਤੋਂ ਆਉਣ ਤੋਂ ਬਾਅਦ ਏਅਰਪੋਰਟ ਉੱਤੇ ਤੈਅ ਹੱਦ ਤੋਂ ਵੱਧ ਸੋਨਾ ਲਿਆਉਣ ਦੀ ਜਾਣਕਾਰੀ ਦੇਣੀ ਹੁੰਦੀ ਹੈ। ਜੇਕਰ ਕੋਈ ਇਸ ਨੂੰ ਲੁਕੋ ਲੈਂਦਾ ਹੈ ਤਾਂ ਇਸ ਨੂੰ ਤਸਕਰੀ ਮੰਨਿਆ ਜਾਂਦਾ ਹੈ। ਸੋਨਾ ਤਸਕਰੀ ਕਰਦੇ ਵੇਲੇ ਜੇਕਰ ਕੋਈ ਫੜਿਆ ਜਾਂਦਾ ਹੈ ਤਾਂ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਹੁੰਦਾ ਹੈ। ਇਸ ਵਿੱਚ ਦੋਸ਼ੀ ਸਾਬਤ ਹੋਣ ਤੇ 5 ਲੱਖ ਦਾ ਜੁਰਮਾਨਾ, ਉਮਰ ਕੈਦ ਅਤੇ ਵਿਦੇਸ਼ੀ ਯਾਤਰਾ ਉੱਤੇ ਤਾਂ ਉਮਰ ਰੋਕ ਲੱਗ